ਵਾਹਿਗੁਰੂਜੀਕਾਖਾਲਸਾਵਾਹਿਗੁਰੂਜੀਕੀਫਤਿਹ। ਅੱਜ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਭ ਨੂੰ ਬਹੁਤ ਹੀ ਆਸਾਨੀ ਨਾਲ ਸਪਰਿੰਗ ਰੋਲ ਬਣਾਉਣਾ ਸਿਖਾਵਾਂਗੀ ਜੀ। ਬਹੁਤ ਹੀ ਕ੍ਰਿਸਪੀ ਤੇ ਸਵਾਦ ਬਣਨਗੇ। ਸਪਰਿੰਗ ਰੋਲ ਦੀ ਸ਼ੀਟ ਤੋਂ ਲੈ ਕੇ ਉਹਦੀ ਫਿਲਿੰਗ ਤੱਕ ਸਭ ਆਪਾਂ ਘਰੇ ਹੀ ਬਣਾਵਾਂਗੇ ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ। ਰੋਲ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਉਹਦੀ ਸ਼ੀਟ ਤਿਆਰ ਕਰਾਂਗੇ। ਉਹਦੇ ਵਾਸਤੇ ਆਪਾਂ ਬਰਾਬਰ ਮਾਤਰਾ ਵਿੱਚ ਅਰਾਰੋਟ ਤੇ ਮੈਦਾ ਲਵਾਂਗੇ। ਇੱਥੇ ਮੈਂ 3 ਚਮਚ ਅਰਾਰੋਟ ਦੇ ਲਏ ਹਨ ਤੇ ਹੁਣ 3 ਚਮਚ ਹੀ ਮੈਂ ਮੈਦੇ ਦੇ ਲਵਾਂਗੀ। ਇੱਥੇ ਮੈਂ 3-3 ਚਮਚ ਮੈਦਾ ਤੇ ਅਰਾਰੋਟ ਲਿਆ ਹੈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਇਹਦਾ ਘੋਲ ਤਿਆਰ ਕਰਾਂਗੇ। ਚੰਗੀ ਤਰ੍ਹਾਂ ਇਹਨੂੰ ਫੇਂਟਣਾ ਹੈ, ਚੰਗੀ ਤਰ੍ਹਾਂ ਫੇਂਟ ਕੇ ਘੋਲ ਬਣਾਉਣਾ ਹੈ ਆਪਾਂ। ਇਹਨੂੰ ਪਾਣੀ ਪਾ ਕੇ ਆਪਾਂ ਪਤਲਾ ਕਰਾਂਗੇ। ਇੰਨਾ ਕੁ ਪਤਲਾ ਕਰਨਾ ਹੈ ਕਿ ਇਹ ਥੋੜ੍ਹਾ ਟਰਾਂਸਪੇਰੈਂਟ ਜਿਹਾ ਹੋ ਜਾਵੇ। ਉਹਦੇ ਚਿੱਟੇ ਨਿਸ਼ਾਨ ਨਹੀਂ ਆ ਰਹੇ, ਮਤਲਬ ਕਿ ਇਹ ਥੋੜ੍ਹਾ ਟਰਾਂਸਪੇਰੈਂਟ ਜਿਹਾ ਹੈ। ਇੰਨਾ ਕਿ ਆਪਾਂ ਨੂੰ ਪਤਲਾ ਚਾਹੀਦਾ ਹੈ। ਹੁਣ ਇੱਥੇ ਆਪਾਂ ਨੂੰ ਸ਼ੀਟਸ ਬਣਾਉਣ ਵਾਸਤੇ ਨੌਨ ਸਟਿਕ ਤਵਾ ਲੈਣਾ ਜ਼ਰੂਰੀ ਹੈ। ਗੈਸ ਚਲਾ ਦੇਵਾਂਗੇ ਤੇ ਇਹਨੂੰ ਇੰਨਾ ਕੁ ਗਰਮ ਕਰਾਂਗੇ ਕਿ ਆਪਣੇ ਹੱਥ ਨੂੰ ਗਰਮ ਨਾ ਲੱਗੇ ਬਹੁਤਾ ਤੇ ਆਪਾਂ ਹੱਥ ਇਹਦੇ 'ਤੇ ਰੱਖ ਸਕੀਏ। ਬਹੁਤ ਜ਼ਿਆਦਾ ਗਰਮ ਨਹੀਂ ਕਰਨਾ, ਨਹੀਂ ਤਾਂ ਆਪਣੀ ਸ਼ੀਟਸ ਜਿਹੜੀਆਂ ਉਹ ਮੋਟੀ ਬਣਨਗੀਆਂ। ਗੈਸ ਆਪਾਂ ਬਿਲਕੁਲ ਹੌਲੀ ਰੱਖਣੀ ਹੈ ਜੀ ਇੱਥੇ, ਤੇ 2 ਤੋਂ 3 ਮਿੰਟ ਵਿੱਚ ਹੀ ਆਪਣੀ ਸ਼ੀਟ ਬਣ ਕੇ ਬਿਲਕੁਲ ਤਿਆਰ ਹੋ ਜਾਵੇਗੀ। ਤੁਸੀਂ ਦੇਖੋਗੇ ਕਿ ਤਵੇ ਦੇ ਸਾਈਡਾਂ ਤੋਂ ਸ਼ੀਟ ਆਪੇ ਹੀ ਉਤਰਨੀ ਸ਼ੁਰੂ ਹੋ ਜਾਵੇਗੀ। ਸਾਰੀ ਦੀ ਸਾਰੀ ਸ਼ੀਟ ਉਤਾਰ ਲੈਣੀ ਹੈ ਜੀ ਤੇ ਇਸ ਤਰ੍ਹਾਂ ਆਪਣੀ ਸ਼ੀਟ ਬਣ ਕੇ ਬਿਲਕੁਲ ਤਿਆਰ ਹੋ ਜਾਵੇਗੀ। ਸਪਰਿੰਗ ਰੋਲ ਦੀ ਸਟਫਿੰਗ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਮੈਂ ਲੈ ਰਹੀ ਹਾਂ ਪਨੀਰ। ਇਸ ਤੋਂ ਬਾਅਦ ਮੈਂ ਲੈ ਰਹੀ ਹਾਂ ਸ਼ਿਮਲਾ ਮਿਰਚ। ਉਸ ਤੋਂ ਬਾਅਦ ਮੈਂ ਲਵਾਂਗੀ ਗੰਢਾ। ਉਸ ਤੋਂ ਬਾਅਦ ਮੈਂ ਲੈ ਰਹੀ ਹਾਂ ਮੱਕੀ ਦੇ ਦਾਣੇ।
ਤੁਸੀਂ ਇਹਦੇ ਵਿੱਚ ਜਿਹੜੀ ਮਰਜ਼ੀ ਸਬਜ਼ੀ ਵਰਤ ਸਕਦੇ ਹੋ। ਮੈਂ ਇਹ 3-4 ਸਬਜ਼ੀਆਂ ਲਈਆਂ ਹਨ। ਤੁਸੀਂ ਆਪਣੀ ਮਰਜ਼ੀ ਨਾਲ ਜੋ ਤੁਹਾਨੂੰ ਸਬਜ਼ੀਆਂ ਪਸੰਦ ਹਨ ਉਹ ਵਰਤ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਸਵਾਦ ਅਨੁਸਾਰ ਲੂਣ ਪਾਵਾਂਗੇ, ਲਾਲ ਮਿਰਚ ਪਾਵਾਂਗੇ, ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਸਾਰੇ ਮਸਾਲਿਆਂ ਨੂੰ ਵੀ ਚੰਗੀ ਤਰ੍ਹਾਂ ਰਲਾ ਦੇਵਾਂਗੇ। ਆਪਣੀ ਸਟਫਿੰਗ ਤਿਆਰ ਹੈ ਜੀ। ਹੁਣ ਜਦੋਂ ਇਹ ਠੰਡੀ ਹੋ ਜਾਵੇਗੀ, ਉਸ ਤੋਂ ਬਾਅਦ ਆਪਾਂ ਇਹਨੂੰ ਸਪਰਿੰਗ ਰੋਲ ਵਿੱਚ ਭਰਾਂਗੇ। ਮੈਂ ਇਸ ਕੌਲੀ ਵਿੱਚ ਥੋੜ੍ਹਾ ਜਿਹਾ ਮੈਦਾ ਤੇ ਪਾਣੀ ਲਿਆ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦੇਵਾਂਗੇ। ਇਹਦੀ ਇਸ ਤਰ੍ਹਾਂ ਗਾੜ੍ਹੀ ਜਿਹੀ ਪੇਸਟ ਬਣਾ ਲਵਾਂਗੇ ਆਪਾਂ। ਆਪਣੇ ਸਪਰਿੰਗ ਰੋਲ ਜਦੋਂ ਆਪਾਂ ਬਣਾਵਾਂਗੇ ਤੇ ਪੈਕ ਕਰਾਂਗੇ ਪੂਰੇ ਸਪਰਿੰਗ ਰੋਲ ਦੀ ਸ਼ੀਟ ਵਿੱਚ, ਉਸ ਤੋਂ ਬਾਅਦ ਆਪਾਂ ਇਹਦੇ ਨਾਲ ਸਪਰਿੰਗ ਰੋਲ ਨੂੰ ਬੰਦ ਕਰਾਂਗੇ। ਹੁਣ ਆਪਾਂ ਸਪਰਿੰਗ ਰੋਲ ਦੀ ਸ਼ੀਟ ਲਵਾਂਗੇ ਜੀ ਤੇ ਜਿਹੜੀ ਸਟਫਿੰਗ ਆਪਾਂ ਤਿਆਰ ਕੀਤੀ ਹੈ ਉਹ ਉਹਦੇ 'ਤੇ ਰੱਖਾਂਗੇ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਫੋਲਡ ਕਰਾਂਗੇ ਤੇ ਸਾਰੇ ਕੋਨਿਆਂ 'ਤੇ ਆਪਾਂ ਚੰਗੀ ਤਰ੍ਹਾਂ ਮੈਦੇ ਤੇ ਪਾਣੀ ਦਾ ਜਿਹੜਾ ਘੋਲ ਬਣਾਇਆ ਸੀ ਆਪਾਂ, ਉਹ ਲਗਾ ਦੇਵਾਂਗੇ ਤਾਂ ਜੋ ਇਹ ਚਿਪਕ ਜਾਵੇ ਤੇ ਤਲਣ ਵੇਲੇ ਖੁੱਲ੍ਹੇ ਨਾ। ਇਸੇ ਤਰ੍ਹਾਂ ਆਪਾਂ ਆਪਣੇ ਸਾਰੇ ਸਪਰਿੰਗ ਰੋਲ ਤਿਆਰ ਕਰ ਲਵਾਂਗੇ ਜੀ। ਹੁਣ ਆਪਾਂ ਤਲਣਾ ਸ਼ੁਰੂ ਕਰਦੇ ਹਾਂ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਸਪਰਿੰਗ ਰੋਲ ਬਣਾਉਣ ਦੀ ਰੈਸਪੀ ਵਧੀਆ ਲੱਗੀ ਹੋਵੇਗੀ ਜੀ। ਤੁਸੀਂ ਆਪ ਵੀ ਟਰਾਈ ਕਰਿਓ ਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ। ਵਾਹਿਗੁਰੂਜੀਕਾਖਾਲਸਾਵਾਹਿਗੁਰੂਜੀਕੀਫਤਿਹ।